ਹਾਂਜੀ, ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਵੀਰਾਂ ਦਾ ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਰੋਤੇ ਫੋਨ ਕਰਦੇ ਆ ਬਾਹਰੋਂ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੇ ਅਸੀਂ ਹਰ ਇੱਕ ਵਾਰੀ ਕਹਿੰਦੇ ਹੁੰਦੇ ਹਾਂ ਵੀ ਅਸੀਂ ਕਿਸੇ ਜਾਤੀ ਦਾ ਨਾ ਕਿਸੇ ਜਾਤੀ ਦਾ ਵਿਰੋਧ ਕਰਨਾ, ਨਾ ਸਾਨੂੰ ਲੋੜ ਹੀ ਆ ਕਰਨਾ, ਜਾਤੀ ਕੋਈ ਨਹੀਂ, ਪਰਮਾਤਮਾ ਦੀ ਕੋਈ ਗੱਲ ਹੈ। ਵੀ ਨਾ ਅਸੀਂ ਕਿਸੇ ਸਿਆਸੀ ਬੰਦੇ ਦਾ ਵਿਰੋਧ ਕਰਨਾ, ਸਾਡਾ ਇਹਨਾਂ ਨਾਲ ਵੀ ਕੋਈ ਲਿੰਕ ਨਹੀਂ। ਵੀ ਇਹ ਜਿਹੜੀ ਵੀਡੀਓ ਕਈ ਬੰਦੇ ਨਾਂ ਜ਼ਰੂਰ ਆ ਜਾਂਦੇ ਹੁੰਦੇ ਨੇ, ਜਿਹੜੇ ਲਿਖਾਰੀ ਨੇ ਇਹ ਕਿਤਾਬਾਂ ਲਿਖੀਆਂ ਨੇ ਨਾ, ਇਹ ਅਸੀਂ ਉਹ ਕਿਤਾਬ ਚੋਂ ਪੜ੍ਹ ਕੇ ਵੀਡੀਓ ਬਣਾਉਣਾ। ਕਿਸੇ ਦਾ ਕਈ ਦਾ ਨਾਂ ਆ ਜਾਂਦਾ, ਬੰਦਾ ਕਹਿੰਦਾ ਯਾਰ ਸਾਡਾ ਨਾਂ ਲੈ ਤਾ, ਵੀ ਉਹ ਤਾਂ ਲਿਖਾਰੀ ਦੀ ਲਿਖਤ ਮੱਤ ਚੱਲਣਾ, ਅਸੀਂ ਤਾਂ ਜਿਵੇਂ ਲਿਖਾਰੀ ਨੇ ਲਿਖਤਾ, ਵੀ ਇਹ ਜਾਣ ਬੁੱਝ ਕੇ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਜਿਹੜਾ ਲਿਖਿਆ ਗਿਆ ਉਹ ਤਾਂ ਭਾਈ ਆਊਗਾ, ਜਿਹੜਾ ਕਿਸੇ ਨੇ ਕਿਤਾਬ ਲਿਖਤੀ ਆਪਦੀ ਮੱਤ ਦੇ ਨਾਲ, ਵੀ ਉਹ ਅਸੀਂ ਵੀਡੀਓ ਪਾਉਣੇ ਆਉਂਦੀਆਂ ਹੀ ਆ ਤੇ ਅਸੀਂ ਵੀ ਕਿਸੇ ਦੇ ਵਿਰੋਧ 'ਚ ਨਹੀਂ ਪਾਉਂਦੇ। ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਿਮੀਂਦਾਰ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਆਪਦਾ ਹਲ ਹੁਲ ਜੋੜਦਾ ਦੀ। ਖੇਤੀ ਕਿਰਸਾਨੀ ਅੱਗੇ ਹਲਾਂ ਦੀ ਹੁੰਦੀ, ਤਾਂ ਹੁਣ ਮਸ਼ੀਨਰੀ ਦਾ ਯੁੱਗ ਆਇਆ। ਪਹਿਲਾਂ ਤਾਂ ਖੇਤੀ ਹਲ ਦੀ ਹੋਈ ਹੈ। ਇਹ ਤਾਂ ਧੰਨੇ ਵੇਲੇ ਵੀ ਇਹੀ ਖੇਤੀ ਚੱਲਦੀ ਤੀ। ਹੁਣ ਯੁੱਗ ਦੇ ਹਿਸਾਬ ਤੇ ਖੇਤੀ ਦਾ ਸਮਾਂ ਬਦਲ ਗਿਆ। ਉਹ ਜੱਟ ਦਾ ਕਿਤੇ ਰਾਤ ਨੂੰ ਬਲਦ ਤੁੜਾ ਕੇ ਬਾਹਰ ਅੰਦਰ ਵਗ ਗਿਆ ਤੇ ਜਦੋਂ ਤੜਕੇ ਦੇਖਿਆ, ਹਲ ਜੋੜਨਾ ਤੀ, ਵੀ ਬਲਦ ਨਹੀਂ ਹੈਗਾ। ਕਿ ਉਦੋਂ ਬੋਤੇ ਬਲਦ ਦੀ ਚੋਰੀ ਵੀ ਬਹੁਤ ਸੀਗੀ, ਦੋ ਚੀਜ਼ਾਂ ਦੀ ਜ਼ਿਆਦਾ ਚੋਰੀ ਤੀ। ਕਿ ਉਹ ਬੋਤਾ ਗਾਹਾਂ ਵਿਕਦਾ ਤੀ, ਹਲ ਜੋੜਨ ਵਾਲਾ, ਕੱਖ ਲਗਾਉਣ ਲਿਆਉਣ ਵਾਲਾ ਲੈ ਜਾਂਦਾ ਤੇ ਬਲਦ ਹਲਾਂ 'ਚ ਕੰਮ ਦਿੰਦਾ ਤੀ, ਗੱਡਾ ਹਲ। ਇਹ ਜ਼ਿਮੀਂਦਾਰ ਦਾ ਉਦੋਂ ਇੱਕ ਬਹੁਤ ਵੱਡੀ ਚੀਜ਼ ਸੀਗੀ ਇਹ। ਉਹ ਜ਼ਿਮੀਂਦਾਰ ਨੇ ਬਲਦ ਭਾਲਿਆ, ਨਾ ਥਿਆਇਆ। ਜਦੋਂ ਨਾ ਥਿਆਇਆ ਤਾਂ ਬਲਦ ਉਹਨੇ ਕਿਹਾ ਵੀ ਹੁਣ ਇੱਥੇ ਤਾਂ ਪਿੰਡ ਦਾ ਪਤਾ, ਹੋਰ ਪਿੰਡ ਵਗ ਗਿਆ ਲਵੇ ਵਾਲੇ ਪਿੰਡਾਂ 'ਚ ਭਾਲਣ, ਵੀ ਚਲੋ ਆਪਾਂ ਉੱਧਰ ਪਤਾ ਕਰਦੇ ਜੇ ਬਲਦ ਥਿਆ ਜੇ। ਤੇ ਜਦੋਂ ਉਹ ਬਲਦ ਨੂੰ ਭਾਲਣ ਗਿਆ ਤੇ ਕਿਉਂ ਕੱਚੇ ਰਾਹ ਹੁੰਦੇ, ਤੁਰ ਕੇ ਜਾਣਾ, ਥੱਕ ਗਿਆ, ਇੱਕ ਭੁੱਖ ਲੱਗੀ।
ਉਹਨੇ ਜਵਾਕ ਖੇਡੀ ਜਾਂਦੇ ਤੇ ਉਹਨਾਂ ਨੂੰ ਪੁੱਛਿਆ, ਕਹਿੰਦਾ ਮੈਨੂੰ ਭੁੱਖ ਬਹੁਤ ਲੱਗੀ ਐ, ਮੈਨੂੰ ਰੋਟੀ ਲਿਆ ਦਿਓ, ਮੈਂ ਰੋਟੀ ਖਾਣੀ ਆ, ਮੈਨੂੰ ਬਹੁਤ ਭੁੱਖ ਲੱਗੀ ਐ। ਜਵਾਕ ਕਹਿੰਦੇ ਤੂੰ ਐਂ ਕਰ, ਇੱਕ ਸ਼ੇਰ ਸਿੰਘ ਆ, ਉਹਨਾਂ ਦੇ ਵਿਆਹ ਹੈ, ਤੂੰ ਉਹਨਾਂ ਦੇ ਘਰੇ ਆ ਜਾ, ਤੈਨੂੰ ਵਧੀਆ ਖਾਣਾ ਮਿਲ ਜੂ। ਜ਼ਿਮੀਂਦਾਰ ਨੇ ਵੀ ਸੋਚ ਲਿਆ ਵੀ ਹਾਂ, ਵਿਆਹ ਵਾਲੇ ਘਰੇ ਤਾਂ ਆਪਾਂ ਨੂੰ ਖਾਣਾ ਵਧੀਆ ਮਿਲ ਜੂ। ਚੱਲ ਜਦੋਂ ਉਹ ਗਿਆ ਤੇ ਗਾਹਾਂ ਉਹਨਾਂ ਦੇ ਘਰੇ ਇੱਕ ਤਾਂ ਬੁੜੀ ਬੈਠੀ ਤੇ ਇੱਕ ਜਨਾਨੀ ਬੈਠੀ ਮੁਟਿਆਰ ਜਵਾਨ। ਉਹਨੇ ਦੇਖਿਆ ਵੀ ਜਵਾਕਾਂ ਨੇ ਤਾਂ ਮੈਨੂੰ ਲਾਰਾ ਲਾਤਾ ਵੀ ਇਹ ਵਿਆਹ ਵਾਲਾ ਘਰ ਕਿਤੋਂ ਹੈ, ਤਾਂ ਬੁੜੀ ਤੇ ਇੱਕ ਜਨਾਨੀ ਬੈਠੀ ਹੈ। ਚਲੋ ਕਹਿੰਦਾ ਹੁਣ ਦੇਖਦੇ ਹਾਂ। ਬੁੜੀ ਨੂੰ ਮੱਥਾ ਟੇਕਤਾ ਤੇ ਬੁੜੀ ਨੇ ਜਾਣ ਸਮਝਿਆ ਵੀ ਇਹਦੇ ਪੇਕਿਆਂ ਤੋਂ ਬੰਦਾ ਕੋਈ। ਨੂੰਹ ਨੇ ਸਮਝਿਆ ਵੀ ਕੋਈ ਬੁੜੀ ਦੀ ਰਿਸ਼ਤੇਦਾਰੀ ਚੋਂ ਹੈ।
ਅੱਛਾ ਜੀ।
ਹਾਂ, ਦੋਨਾਂ ਨੂੰ ਸ਼ੱਕ 'ਚ ਕਹਿੰਦੀ, ਨੂੰਹ ਕਹਿੰਦੀ ਵੀ ਜੇ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੈ, ਬੁੜੀ ਕੋਈ ਮੇਰੇ ਰਿਸ਼ਤੇਦਾਰਾਂ ਦੀ ਸੇਵਾ ਨਹੀਂ ਕਰੀ, ਉਹਨੇ ਤਾਂ ਖੰਡ ਘਿਓ ਪਾਇਆ। ਜੱਟ ਤਾਂ ਡੱਕ ਲਿਆ ਖੰਡ ਘਿਓ ਨਾ। ਭੁੱਖਾ ਦੀ ਖਾ ਕੇ ਰੋਟੀ ਮੂੰਹ ਤੋਂ ਦੀ ਫੇਰ ਕੇ ਹੱਥ ਧੋ ਕੇ ਹੱਥ ਪਾਣੀ ਨਾਲ ਜਾਂਦੇ ਨੇ, ਫੇਰ ਬੁੜੀ ਨੂੰ ਮੱਥਾ ਟੇਕਦਾ। ਬੁੜੀ ਤੇ ਨੂੰਹ ਹੈਰਾਨ ਹੋ ਗਈਆਂ, ਕਹਿੰਦੀ ਕੁੜੇ ਤੇਰੇ ਇਹ ਸੋਡੀ ਸਕੀਰੀ ਚੋਂ? ਕਹਿੰਦੀ ਨਾ ਬੇਬੇ, ਮੈਂ ਤਾਂ ਸੋਡੀ ਸਕੀਰੀ ਚੋਂ ਸਮਝਿਆ। ਉਹ ਕਹਿੰਦੀ ਜੈ ਵੱਡੇ ਦੇ ਕੌਲਾ ਭਰਤਾ ਖੰਡ ਦਾ ਘਿਓ ਪਾ ਕੇ, ਜੋ ਤੈਨੂੰ ਪਤਾ ਨਹੀਂ। ਕਹਿੰਦੀ ਮੇਰੇ ਪਾ ਤਾਂ ਸੋਡਾ, ਮੈਂ ਆਖਿਆ ਬੁੜੀ ਲੜੂ ਮੇਰੇ ਨਾਲ। ਸੱਸ ਨੂੰਹ ਦੀ ਲੜਾਈ ਹੋਣ ਲੱਗ ਗਈ। ਉਹ ਕਹੇ ਤੈਂ ਕੌਲਾ ਭਰਤਾ, ਉਹ ਕਹੇ ਮੈਨੂੰ ਤਾਂ ਐਂ ਦੀ ਸੋਡਾ ਹੈ। ਭਈ ਜਿਹਦੀ ਗਈਆਂ ਬੁੜੀਆਂ, ਇਹਨੇ ਮੁੰਡਾ ਖੇਤ ਤੋਂ ਆ ਗਿਆ। ਕਹਿੰਦਾ ਮਾਂ ਕਿਉਂ ਝਗੜਾ ਕਰਿਆ, ਕੀ ਹੋ ਗਿਆ ਸੋਨੂੰ? ਉਹ ਬੁੜੀ ਕਹਿੰਦੀ ਪੁੱਤ ਕਾਹਦਾ ਝਗੜਾ ਕਰਿਆ, ਇੱਕ ਬੰਦਾ ਆਇਆ ਸੀ ਇੱਥੇ, ਕਹਿੰਦੀ ਇਹ ਇਹਨੇ ਤਾਂ ਸਮਝ ਲਿਆ ਵੀ ਆਪਣਾ ਰਿਸ਼ਤੇਦਾਰ ਆ, ਮੈਂ ਸਮਝ ਲਿਆ ਵੀ ਇਹਦੇ ਪੇਕਿਆਂ ਤੋਂ ਆ। ਕਹਿੰਦੀ ਡੱਕ ਕੇ ਖੰਡ ਘਿਓ ਨਾ, ਕਹਿੰਦੀ ਮੱਥਾ ਟੇਕ ਕੇ ਤੁਰ ਗਿਆ, ਕਹਿੰਦੀ ਲੜਾਈ ਤਾਂ ਸਾਡੀ ਆਹ ਹੈ। ਕਹਿੰਦਾ ਹੈਂ ਵੀ ਹੋਰ? ਕਹਿੰਦੀ ਜਾਣ ਨਾ ਪਛਾਣ ਨਾ ਕੋਈ ਰਿਸ਼ਤੇਦਾਰੀ ਨਹੀਂ, ਮਗਰੋਂ ਅਸੀਂ ਬੜਾ ਸੋਚੀਆਂ। ਡੰਗ ਚੱਕ ਲਈ, ਕਹਿੰਦਾ ਮੈਨੂੰ ਜਾਣ ਦਿਓ ਫਿਰ। ਭਈ ਡੰਗ ਚੱਕ ਕੇ ਤੁਰ ਪਿਆ। ਐਨੇ ਉਹਦੇ ਨਾਲ ਜਾ ਰਲਿਆ। ਉਹਨੂੰ ਕਹਿੰਦਾ ਕਿਉਂ ਓਏ ਭਲਿਆ ਮਾਨਸਾ, ਸਾਡੇ ਘਰੋਂ ਖੰਡ ਘਿਓ ਨਾ ਡੱਕਿਆ ਆ, ਤੇਥੋਂ ਦਾਲ ਨਾਲ ਰੋਟੀ ਨਾ ਖਾਧੀ ਗਈ। ਉਹ ਕਹਿੰਦਾ ਯਾਰ ਇਹ ਗੱਲ ਦਾ ਕੀ ਤੂੰ ਰੋਹਬ ਦਿੰਦਾ, ਮੈਂ ਕਿਹੜਾ ਉਹਨਾਂ ਤੋਂ ਖੰਡ ਘਿਓ ਮੰਗਿਆ ਸੀ, ਤੁਹਾਡੀਆਂ ਬੁੜੀਆਂ ਨੇ ਮੈਨੂੰ ਖੰਡ ਘਿਓ ਪਾਤਾ, ਮੈਂ ਖੰਡ ਘਿਓ ਖਾ ਲਿਆ। ਹੂੰ ਮੇਰਾ ਇਹਦੇ 'ਚ ਕੀ ਕਸੂਰ ਆ, ਮੈਂ ਕਿਹੜਾ ਮੰਗ ਕੇ ਖਾਧਾ। ਕਹਿੰਦਾ ਕੀ ਹੋ ਗਿਆ, ਰੋਟੀ ਖਾ ਲਈ ਯਾਰ, ਤੂੰ ਮੇਰੇ ਘਰੇ ਆਈ, ਮੈਂ ਤੈਨੂੰ ਰੋਟੀ ਖਵਾਊਂ ਵਧੀਆ। ਭਾਈ ਮੁੜਿਆ ਉਹ, ਮੁੜਿਆ ਤੇ ਉਹ ਜ਼ਿਮੀਂਦਾਰ ਤਾਂ ਆਪਦਾ ਗਾਹਾਂ ਤੁਰ ਗਿਆ ਗੱਲ ਕਰਕੇ ਉਹਦੇ ਨਾਲ। ਕੁਛ ਟਾਈਮ ਲੰਘ ਗਿਆ, ਉਹ ਕਹਿਣ ਲੱਗਿਆ, ਉਹਦੇ ਘਰ ਵਾਲਾ ਕਹਿੰਦਾ, ਜਿਹੜਾ ਆਪਣੇ ਰੋਟੀ ਖਾ ਕੇ ਗਿਆ ਸੀ, ਕਹਿੰਦਾ ਕਹਿੰਦੀ ਪਤਾ ਲੈ ਲਿਆ ਵੀ ਕਿੱਥੋਂ ਦਾ? ਕਹਿੰਦਾ ਹਾਂ, ਊਧਮ ਸਿੰਘ ਨਾਂ ਹੈ, ਪਿੰਡ ਦੱਸ ਗਿਆ, ਪਿਓ ਦਾ ਨਾਂ, ਵੀ ਤੁਸੀਂ ਯਾਰ ਮੇਰੇ ਤਾਂ ਆਇਓ ਕਿਤੇ, ਤੁਹਾਡੀ ਸੇਵਾ ਕਰੂੰ। ਕਹਿੰਦਾ ਚੱਲੀਏ? ਕਹਿੰਦੀ ਦੇਖ ਲਾ। ਕਹਿੰਦਾ ਨਹੀਂ, ਚੱਲ ਕੇ ਆ ਦੇਖਦੇ ਆਂ ਪਹਿਲਾਂ, ਆਪਣੇ ਤਾਂ ਖਾ ਗਿਆ, ਖਬਰਾਂ ਖਵਾਊ ਵੀ ਆਪਾਂ ਨੂੰ ਕਿ ਚੱਲ ਐਂ ਕਰ ਲਾ। ਉਹ ਭਾਈ ਜਦੋਂ ਗਏ, ਘਰ ਪੁੱਛ ਲਿਆ, ਪੁੱਛ ਕੇ ਘਰ ਜਦੋਂ ਘਰੇ ਗਏ, ਕਹਿੰਦੇ ਹਾਂ ਆ ਜਾ ਭਾਈ। ਕਹਿੰਦਾ ਯਾਰ ਅਸੀਂ ਤਾਂ ਉਹ ਹਾਂ। ਕਹਿੰਦਾ ਵਾਹ ਵੀ ਵਾਹ, ਆ ਜਾਓ ਫਿਰ ਤਾਂ। ਹੁਣ ਤਾਂ ਪੂਰੀ ਸੇਵਾ ਕਰੀ। ਮੁੰਡੇ ਦੀ ਮਾਂ ਕਹਿੰਦੀ ਬੈਠੋ ਭਾਈ ਤੁਸੀਂ, ਤੁਹਾਨੂੰ ਅਸੀਂ ਰਾਤ ਰੱਖਾਂਗੇ, ਆਪਣਾ ਤਾਂ ਸਕੀਰੀ ਵਾਲਾ ਕੰਮ ਹੀ ਹੋ ਗਿਆ ਹੁਣ। ਚੰਗੀ ਸੇਵਾ ਕਰੀ। ਘਰ ਵਾਲੀ ਕਹਿੰਦੀ ਨਹੀਂ ਸੇਵਾ ਤਾਂ ਵਧੀਆ ਕਰੇ, ਜੇ ਆਪਣੇ ਖੰਡ ਖਾਇਆ, ਆਪਾਂ ਨੂੰ ਵੀ ਪੂਰੀ ਖੰਡ ਨਾਲ ਰੋਟੀ ਖਵਾਈ ਇਹਨਾਂ ਨੇ। ਤੇ ਉਹ ਕਹਿਣ ਲੱਗਿਆ ਤੜਕੇ, ਕਹਿੰਦਾ ਚੰਗਾ ਵੀ ਹੁਣ ਅਸੀਂ ਜਾਂਦੇ ਹਾਂ। ਬੁੜੀ ਕਹਿੰਦੀ ਫੇਰ ਵੀ ਮਿਲ ਕੇ ਜਾਇਆ ਕਰੋ ਭਾਈ, ਹੁਣ ਆਪਣੀ ਆਉਣੀ ਜਾਣੀ ਹੋ ਗਈ। ਤੇ ਉਹ ਘਰ ਵਾਲੀ ਕਹਿੰਦੀ ਬੰਦੇ ਵਧੀਆ ਨੇ। ਤੇ ਤੁਰਿਆ ਜਾਂਦਾ, ਘੋੜਾ ਸੀ ਉਹਦੇ ਕੋਲੇ, ਘੋੜੇ 'ਤੇ ਜਨਾਨੀ ਬੈਠੀ, ਆਪ ਤੁਰਿਆ ਜਾਂਦਾ। ਰਾਹ ਭੁੱਲ ਕੇ ਜਾਂਦੇ ਜਾਂਦੇ ਕਹਿੰਦੇ ਪਤਾ ਰਾਹ ਹੋਰ ਆ ਗਏ। ਕਹਿੰਦੀ ਫਿਰ ਹੁਣ ਕਿਵੇਂ ਕਰੀਏ, ਕਿਸੇ ਨੂੰ ਪੁੱਛ। ਐਨੇ ਇੱਕ ਕਸਾਈ ਆਉਂਦਾ, ਉਹਨੂੰ ਕਹਿੰਦੇ ਯਾਰ ਫਲਾਣੇ ਥਾਂ ਜਾਣਾ, ਰਾਹ ਦੱਸ। ਕਹਿੰਦਾ ਆਹ ਰਾਹ ਜਾਂਦਾ, ਇਹਦਾ ਰਾਹ ਨਹੀਂ ਜਾਂਦਾ, ਹੋਰ ਰਾਹ ਜਾਂਦਾ। ਤੇ ਉਸੇ ਰਾਹ ਕਸਾਈ ਜਾਂਦਾ ਤੇ ਕਸਾਈ ਦੇ ਪਿੰਡ ਨੂੰ ਰਾਹ ਜਾਂਦਾ ਸੀ ਉਹ। ਚੱਲ ਪਈ ਕਸਾਈ ਨੇ ਜਦੋਂ ਦੇਖਿਆ ਜਨਾਨੀ ਬੈਠੀ ਘੋੜੇ ਤੇ ਸੋਹਣੀ ਸੁਨੱਖੀ, ਕਹਿੰਦਾ ਘੋੜਾ ਦੇਣਾ ਯਾਰ? ਉਹ ਜ਼ਿਮੀਂਦਾਰ ਕਹਿੰਦਾ ਦੇ ਦੂੰ। ਜ਼ਿਮੀਂਦਾਰ ਨੇ ਕਿਹਾ ਜੇ ਚੰਗੇ ਪੈਸਿਆਂ ਦਾ ਵਿਕ ਗਿਆ ਘੋੜਾ, ਵੇਚ ਕੇ ਬਲਦ ਲੈ ਲਾਂਗੇ, ਨਹੀਂ ਤਾਂ ਨਾ ਲੈ ਲਾਂਗੇ ਬੋਤਾ। ਚੜ੍ਹਨ ਨੂੰ ਬੋਤੇ ਦੀ ਸਵਾਰੀ ਆ, ਘੋੜੇ ਤੋਂ ਕੀ ਜਿੱਦ ਚੱਕਦਾ, ਇਹ ਕਿਹੜਾ ਹਲ ਜੋੜਦਾ। ਕਹਿੰਦਾ ਵੇਚ ਦਿੰਦਾ। ਕਹਿੰਦਾ ਕਿੰਨਾ ਰੁਪਈਆ ਲਏਗਾ? ਭਈ ਉਹਨੇ ਹਜ਼ਾਰ ਰੁਪਈਆ ਮੰਗ ਲਿਆ। ਉਹਨਾਂ ਟਾਈਮਾਂ 'ਚ ਹਜ਼ਾਰ ਬਹੁਤ ਵੱਡੀ ਚੀਜ਼ ਸੀ। ਕਸਾਈ ਕਹਿੰਦਾ ਆਹ ਚੱਕ ਹਜ਼ਾਰ ਰੁਪਈਆ। ਉਹ ਤੀਵੀਂ ਨੂੰ ਕਹਿੰਦਾ ਘੋੜੇ ਤੋਂ ਉਤਰਿਆ। ਕਹਿੰਦਾ ਕਿਵੇਂ ਉਤਰਿਆ? ਕਹਿੰਦਾ ਕਿਉਂ? ਕਹਿੰਦਾ ਸਮੇਤ ਇਹਦੇ ਸੌਦਾ ਹੋਇਆ। ਉਹ ਕਹਿੰਦਾ ਕਿੱਥੇ ਤੀਵੀਂ, ਕਿੱਥੇ ਘੋੜਾ? ਕਹਿੰਦਾ ਨਾ ਬਸ ਹੁਣ ਹੁਣ ਮੁੱਕਰਨਾ ਭਰਾਵਾ, ਉਦੋਂ ਲੋਕ ਜ਼ਬਾਨ ਕਰਕੇ ਮੁੱਕਰਦੇ ਨਾ। ਉਹ ਤਾਂ ਸਣੇ ਤੀਵੀਂ ਘੋੜਾ ਲੈ ਲਿਆ। ਜੱਟ ਕਹਿੰਦਾ ਕਾਹਦਾ ਪਛਤਾ ਪਛਤਾਵੇ, ਕਹਿੰਦਾ ਫਸ ਗਏ ਯਾਰ ਭਾਇਆ। ਕਹਿੰਦਾ ਇਹ ਤਾਂ ਕਹਿੰਦਾ ਹਜ਼ਾਰ ਰੁਪਈਏ 'ਚ ਨਾਲ ਹੀ ਘਰ ਵਾਲੀ ਨੂੰ ਲੈ ਗਿਆ। ਕਹਿੰਦਾ ਉਸੇ ਕੋਲ ਹੀ ਚੱਲਦੇ ਮੁੜ ਕੇ।
ਉਹਦੇ ਕੋਲ ਹੀ ਵਗ ਗਏ। ਉਹ ਕਹਿੰਦਾ ਆ, ਕਹਿੰਦਾ ਘਰਦਿਆਂ ਨੂੰ ਕਿੱਥੇ ਛੱਡਿਆ ਆ?
ਹੂੰ।
ਕਹਿੰਦਾ ਕਾਹਦਾ ਛੱਡਿਆ ਯਾਰ, ਮੈਂ ਤਾਂ ਤੇਰੇ ਕੋਲ ਤਾਂ ਹੀ ਆਇਆ, ਮੇਰੇ ਨਾਲ ਤਾਂ ਠੱਗੀ ਹੋ ਗਈ।
ਅੱਛਾ।
ਕਹਿੰਦਾ ਕਾਹਦੀ ਠੱਗੀ ਹੋ ਗਈ? ਬੁੜੀ ਕਹਿੰਦੀ ਪੁੱਤ ਠੱਗੀ ਕਾਹਦੀ ਹੋ ਗਈ, ਤੂੰ ਤਾਂ ਗੱਭਰੂ ਜਵਾਨ ਆ, ਤੂੰ ਕਿਹੜਾ ਨਿਆਣਾ ਹੈ?
ਹੂੰ।
ਕਹਿੰਦਾ ਬੇਬੇ ਠੱਗੀ ਕਾਹਦੀ ਹੋ ਗਈ, ਠੱਗੀ ਤਾਂ ਇਹੀ ਜਿਹੀ ਹੋ ਗਈ, ਸ- ਘੋੜਾ ਮੁੱਲ ਦਿੱਤਾ ਸੀ ਕਹਿੰਦਾ ਇੱਕ ਕਸਾਈ ਨੂੰ ਹਜ਼ਾਰ 'ਚ।
ਹੂੰ।
ਕਹਿੰਦਾ ਉਹ ਕਹਿੰਦਾ ਵਿੱਚ ਸਮੇਤ ਤੀਵੀਂ ਦਾ ਸੌਦਾ ਹੋਇਆ, ਕਹਿੰਦਾ ਮੇਰੇ ਤਾਂ ਘਰ ਵਾਲੀ ਵੀ ਰੱਖ ਲਈ।
ਹੂੰ।
ਕਹਿੰਦੀ ਰੁੜ ਜਾਣਾ, ਕਹਿੰਦੀ ਸੌਦਾ ਘੋੜੇ ਦਾ। ਕਹਿੰਦਾ ਮੁ- ਉਹਦਾ ਕਹਿੰਦਾ ਰੌਲਾ ਪਾ ਲਿਆ। ਉਹ ਉਹਨੂੰ ਗੁੱਸਾ ਚੜਿਆ, ਕਹਿੰਦਾ ਯਾਰ ਤੂੰ ਤਾਂ ਮੇਰਾ ਦੋਸਤ ਆ, ਸਾਲਾ ਕਸਾਈ ਠੱਗੀ ਕਰ ਗਿਆ।
ਹੂੰ।
ਕਹਿੰਦਾ ਮੈਨੂੰ ਜਾਣ ਦੇ ਕੋਈ ਨਾ, ਫਿਰ ਤੂੰ ਘਰੇ ਹੀ ਬੈਠ ਮੇਰੇ, ਮੈਂ ਜਾਨਾ। ਉਹ ਕਹਿੰਦਾ ਚੱਲ ਐਂ ਕਰ ਲਾ। ਭਾਈ ਉਹ ਤੁਰ ਪਿਆ। ਤੁਰਿਆ ਜਦੋਂ ਗਿਆ, ਇਹਨੇ ਕਸਾਈ ਦੇ ਘਰੇ ਹੀ, ਸਿੱਧਾ ਘਰੇ ਹੀ ਗਿਆ।
ਅੱਛਾ।
ਕਸਾਈ ਨੂੰ ਕਹਿੰਦਾ ਵੀ ਬੱਕਰੇ ਦਾ ਸਿਰ ਸਿਰੀ ਲੈਣੀ ਹੈ ਕੱਲੀ।
ਹੂੰ।
ਕਹਿੰਦਾ ਲੈ ਲਾ। ਕਹਿੰਦਾ ਕਿੰਨੇ ਰੁਪਈਏ? ਕਹਿੰਦਾ ਵੀਹ ਰੁਪਈਏ ਸਿਰੀ ਦੇ ਨੇ ਕੱਲੀ ਦੇ।
ਹੂੰ।
ਕਹਿੰਦਾ ਵੀਹ ਲੈ ਲੈ, ਪਰ ਲਊ ਉਹ ਜਿਹਨੂੰ ਮੈਂ ਹੱਥ ਲਾਤਾ, ਮੇਰੀ ਮਰਜ਼ੀ ਹੋਈ। ਕਹਿੰਦਾ ਲੈ ਲਈ।
ਅੱਛਾ।
ਕਹਿੰਦਾ ਪੱਕਾ? ਕਹਿੰਦਾ ਹਾਂ ਪੱਕਾ, ਮੁੱਕਰੀ ਨਾ। ਕਹਿੰਦਾ ਨਾ ਮੁੱਕਰਦਾ ਨਹੀਂ। ਕਹਿੰਦਾ ਆ ਜਾ।
ਹੂੰ।
ਵੀ ਜਾ ਕੇ ਜੱਟ ਨੇ ਤਾਂ ਬਾ ਕਸਾਈ ਦੇ ਮੁੰਡੇ ਦੇ ਸਿਰ ਤੇ ਹੱਥ ਧਰਤਾ, ਕਹਿੰਦਾ ਇਹਦਾ ਸਿਰ ਚਾਹੀਦਾ। ਕਹਿੰਦਾ ਭਲਿਆ ਮਾਨਸਾ, ਕਿੱਥੇ ਬੱਕਰਾ ਕਿੱਥੇ ਮੁੰਡਾ।
ਹਾਂ। ਹਾਂ।
ਉਹ ਕਹਿੰਦਾ ਉਹ ਕਿੱਥੇ ਘੋੜਾ ਕਿੱਥੇ ਜਨਾਨੀ, ਵਿੱਚ ਤੇਰੀ ਸੌਦਾ ਕਰ ਲਿਆ, ਉਹ ਜਦੀ ਨਾ ਨਹੀਂ।
ਹੂੰ।
ਤਲਵਾਰ ਕੱਢ ਲਈ ਜੱਟ, ਕਹਿੰਦਾ ਮੈਂ ਤਾਂ ਇਹਦਾ ਸਿਰ ਵੱਢਦਾ ਤੇ ਰੁਪਈਏ ਚੱਕ ਵੀਹ।
ਹੂੰ।
ਉਹਨੇ ਆਖਿਆ ਭਾਨਾ ਜਵਾਕ ਨੂੰ ਮਾਰ ਦੂ ਤਾਂ। ਕਹਿੰਦਾ ਯਾਰ ਮੈਂ ਸਣੇ ਘੋੜਾ ਸਣੇ ਜਨਾਨੀ ਮੋੜਦਾ, ਮੇਰੇ ਮੁੰਡੇ ਨੂੰ ਨਾ ਮਾਰਦੀ, ਤੂੰ ਬੱਕਰੇ ਦਾ ਸਿਰ ਹੀ ਲੈ ਲਾ।
ਹੂੰ।
ਕਹਿੰਦਾ ਮੋੜ। ਭਾਈ ਜਨਾਨੀ ਤੇ ਘੋੜਾ ਵਾਪਸ ਕਰਤਾ। ਕਹਿੰਦਾ ਮੈਂ ਸਿਰ ਤੋਂ ਕੀ ਕਰਾਉਣਾ, ਬਸ ਤਾਂ ਬਸ ਆਹੀ ਦੀ ਲੋੜ ਤੀ ਮੈਨੂੰ, ਰੱਖ ਤੂੰ ਆਪਦਾ ਸਿਰ।
ਹੂੰ।
ਆ ਗਿਆ ਘਰੇ ਤੇ ਜਨਾਨੀ ਕਹਿੰਦੀ ਵੀ ਤੂੰ ਤਾਂ ਵਧੀਆ ਰਿਹਾ, ਮੈਨੂੰ ਤਾਂ ਫਸਾ ਗਿਆ ਤੀ।
ਹੂੰ।
ਉਹ ਕਹਿੰਦਾ ਲੈ ਭਰਾਵਾ ਸਾਂਭ ਗਾਹਾਂ ਵਾਸਤੇ ਆਦਾ ਸੋਚ ਕੇ ਸੌਦਾ ਕਰੀ,
ਹੂੰ।
ਗਾਹਾਂ ਨੂੰ ਨਾ ਇਹੋ ਜਿਹਾ ਕੰਮ ਕਰਨੀ।
ਹੂੰ।
ਕਹਿੰਦਾ ਯਾਰ ਤੈਂ ਕਿਹੜੇ ਹਿਸਾਬ ਨਾਲ, ਬੜਾ ਸਾਲਾ ਕਸਾਈ ਖਰਾਬ ਸੀ, ਬੜਾ ਹਰਾਮੀ ਸੀ। ਕਹਿੰਦਾ ਇਹੋ ਜਿਹਾ ਆਇਆ ਤੀ, ਚੰਘਿਆੜਾ ਮਾਰਦਾ ਸੀ। ਕਹਿੰਦਾ ਤੀਵੀਂ ਕਹਿੰਦੀ ਤਾਂ ਬੰਦਾ ਹੀ ਬੜਾ ਚੁਸਤ ਹੈ, ਕਹਿੰਦੀ ਸੌਦਾ ਹੀ ਮੁੰਡੇ ਦੇ ਸਿਰ ਦਾ ਕਰ ਲਿਆ। ਕਹਿੰਦੀ ਕਸਾਈ ਤਾਂ ਪੈਰਾਂ 'ਚ ਚੁੰਨੀ ਇਹਦੇ, ਕਹਿੰਦੀ ਕ- ਕੱਪੜੇ ਪੱਗ ਧਰੇ ਦੇਖੀ ਮੇਰਾ ਮੁੰਡਾ ਨਾ ਮਾਰਦੀ, ਸਣੇ ਘੋੜਾ ਇਹਨੂੰ ਲੈ ਜਾ ਨਾਲ। ਕਹਿੰਦੀ ਉਹਦੀ ਮੂਹਰੇ ਲਾਤੀ। ਕਹਿੰਦਾ ਫੇਰ ਤਾਂ, ਕਹਿੰਦਾ ਯਾਰ ਤੇਰੇ ਨਾਲ ਯਾਰੀ ਆ, ਯਾਰੀ ਪੂਜੀ ਆ ਗਾਹਾਂ ਵਾਸਤੇ। ਬੁੜੀ ਕਹਿੰਦੀ ਗਾਹਾਂ ਵਾਸਤੇ ਨਾ ਜਾ ਕੁਛ ਕਰਨੀ। ਕਹਿੰਦਾ ਬੇਬੇ ਹੁਣ ਤੇ ਹੁਣ ਨਹੀਂ ਮੈਂ ਕਰਦਾ, ਬਸ ਉਹਦਾ ਕੰਨਾਂ ਨੂੰ ਹੱਥ ਲਾ ਗਏ। ਭਾਈ ਉਹ ਘਰ ਨੂੰ ਮੁੜਿਆ ਆ। ਜਦੋਂ ਮੁੜਿਆ, ਘਰੇ ਆਇਆ, ਘਰੇ ਬੁੜੀ ਨੂੰ ਦੱਸਿਆ। ਬੁੜੀ ਨੇ ਕਹਿੰਦੀ ਇਹਨੇ ਤਾਂ ਹੋਰ ਹੀ ਸਿਆਪਾ ਖੜ੍ਹਾ ਕਰਤਾ ਤੀ। ਕਹਿੰਦੀ ਕਿਉਂ? ਕਹਿੰਦੀ ਮੈਂ ਤਾਂ ਘੋੜੇ ਸਮੇਤ ਹੀ ਵੇਚਤੀ ਤੀ ਹਜ਼ਾਰ ਰੁਪਏ ਨੂੰ। ਬੁੜੀ ਕਹਿੰਦੀ ਮਰ ਜਾਣਿਆ, ਕਹਿੰਦੀ ਤੈਂ ਕਿ ਵੇਚੀ, ਕਿਤੇ ਜਨਾਨੀ ਨੂੰ ਵੇਚ। ਕਹਿੰਦਾ ਬੇਬੇ ਮੈਂ ਤਾਂ ਸੌਦਾ ਘੋੜੇ ਦਾ ਕਰਿਆ ਤੀ। ਕਹਿੰਦਾ ਮੈਨੂੰ ਕਹਿੰਦਾ ਮੇਰੇ ਤਾਂ ਵਿੱਚੇ ਜਨਾਨੀ ਦਾ ਸੌਦਾ ਹੋਇਆ। ਕਹਿੰਦਾ ਤਾਂ ਫਿਰ ਮੇਰਾ ਉਹ ਜਿਹਦੇ ਆਪਣਾ ਖੰਡ ਖਾ ਕੇ ਗਿਆ ਤੀ ਬੇਬੇ ਲਾਜੇ ਦੇ ਤੀ। ਕਹਿੰਦੀ ਕਿਉਂ? ਕਹਿੰਦਾ ਫਿਰ ਉਸੇ ਨੇ ਮੜਵਾਈ ਹੈ, ਤਾਂ ਮੈਂ ਤਾਂ ਹਾਰ ਗਿਆ ਤੀ, ਲੈ ਗਿਆ ਤੀ ਉਹ। ਕਹਿੰਦੀ ਫਿਰ ਤਾਂ ਬੰਦਾ ਵਧੀਆ, ਉਹਦੇ ਨਾਲ ਵਰਤਿਆ ਕਰ, ਫਿਰ ਤਾਂ ਆਪਾਂ ਭਈ ਆਉਣ ਜਾਣ ਰੱਖ ਉਹਦੇ ਨਾਲ। ਬੁੜੀ ਕਹਿੰਦੀ ਫਿਰ ਤਾਂ ਸੁਨੇਹਾ ਦੇ ਕੇ ਸੱਦ, ਆਪਾਂ ਨੂੰ ਮਿਲ ਕੇ ਜਾਵੇ ਭਾਈ। ਕਹਿੰਦਾ ਚੰਗਾ। ਉਹ ਉੱਧਰ ਗਿਆ ਕਿਤੇ, ਕਹਿੰਦਾ ਯਾਰ ਘਰੇ ਆਈ, ਮੇਰੀ ਮਾਂ ਤੁਹਾਨੂੰ ਤੈਨੂੰ ਸੱਦ ਕਹਿੰਦੀ ਤੀ ਮਿਲਣਾ, ਨਾਲੇ ਤੂੰ ਆਪਦੇ ਘਰ ਆਈ ਨੂੰ ਲੈ ਆਈ, ਨਾਲੇ ਬੁੜੀ ਨੂੰ ਲੈ ਆਈ, ਸਾਰਾ ਟੱਬਰ ਹੀ ਆਏ, ਹੁਣ ਤਾਂ ਆਪਣਾ ਯਾਰ ਘਰ ਦਾ ਕੰਮ ਹੀ ਬਣ ਗਿਆ। ਤੇ ਕਹਿੰਦਾ ਕੋਈ ਨਾ ਭਾਈ। ਆ ਗਏ, ਬੁੜੀ ਆ ਗਈ, ਘਰ ਵਾਲੀ ਆ ਗਈ, ਬੁੜੀ ਨੂੰ ਮਿਲੇ। ਕਹਿੰਦੀ ਪੁੱਤ ਤੂੰ ਵਧੀਆ ਰਿਹਾ, ਇਹ ਤਾਂ ਕਮਲੇ ਨੇ ਬਹੂ ਖੋਹ ਲਈ ਤੀ। ਕਹਿੰਦਾ ਬੇਬੇ ਮੈਨੂੰ ਤਾਂ ਪਰ ਗੁੱਸਾ ਆਇਆ ਵੀ ਕਸਾਈ ਨੇ ਠੱਗੀ ਕਰ ਲਈ ਹੈ, ਇਹ ਗੱਲ ਕੀ ਹੋਈ, ਕਿੱਥੇ ਘੋੜਾ ਕਿੱਥੇ ਜਨਾਨੀ, ਸੌਦਾ ਵਿੱਚ ਹੀ ਕਰ ਗਿਆ। ਕਹਿੰਦਾ ਫਸਾ ਲਿਆ ਕਸਾਈ, ਫਿਰ ਰਿੰਗਣ ਲਾਤਾ, ਕਹਿੰਦਾ ਸਾਰਾ ਕੁਛ ਮਰਵਾ ਲਿਆ ਤਾ। ਉਹ ਕਹਿੰਦੀ ਭਾਈ ਮੁੰਡਿਆ, ਇਹਦੇ ਵਾਂਗੂ ਚੁਸਤ ਹੁਸ਼ਿਆਰ ਬਣ ਕੇ ਰਹਿ, ਗਾਹਾਂ ਵਾਸਤੇ ਤਾਂ ਤੂੰ ਆਪਦੇ ਘਰ ਵਾਲੀ ਨੂੰ ਨਾਲ ਹੀ ਨਾਲ ਜਾਈਂ, ਤੂੰ ਤਾਂ ਇਹੋ ਜਿਹਾ ਮੂਰਖੀਆਂ ਹੋਰ ਨਾ ਸਿਆਪਾ ਖੜ੍ਹਾ ਕਰੇਂ ਕਿਤੇ। ਉਹ ਕਹਿੰਦੀ ਮੈਂ ਤਾਂ ਮੁੜ ਕੇ ਇਹਦੇ ਨਾਲ ਜਾਂਦੀ ਨਹੀਂ ਹੁਣ, ਮਖਾਨੀ ਕਿਵੇਂ ਵਗ ਉਦੋਂ, ਮੈਂ ਨਹੀਂ ਜਾਂਦੀ, ਮੈਂ ਤਾਂ ਫਸਾ ਤੀ ਤੀ ਇਹਨੇ। ਜਿਉਂਦਾ ਰਹੇ ਵਿਚਾਰਾ ਇਹ, ਮੈਨੂੰ ਉੱਥੋਂ ਕਢਾ ਲਿਆਇਆ। ਕਹਿੰਦਾ ਨਹੀਂ ਹੁਣ ਨਹੀਂ ਮੈਂ ਮੁੜ ਕੇ ਕਰਦਾ ਇਹ ਕੰਮ।